ਸਤਿ ਸ਼੍ਰੀ ਅਕਾਲ, ਮੈਂ Dr. Gouravjeet. ਇਸ ਵੀਡੀਓ ਦੇ ਵਿੱਚ ਆਪਾਂ ਦੇਖ ਰਹੇ ਹਾਂ ਪਲੈਟੀਨੇ ਇੰਜਣ ਤੇ ਆਪਣਾ ਫਿੱਟ ਕੀਤਾ ਹੋਇਆ ਹਾਈ ਪ੍ਰੈਸ਼ਰ spray pump, ਜਿਹਦੇ ਤੇ ਆਪਾਂ ਨੇ ਪਿੱਛੇ ਇੱਕ ਵੀਡੀਓ ਕੀਤੀ ਹੈ ਤੇ ਹੁਣ ਆਪਾਂ ਇਹਦੀ ਟੈਸਟਿੰਗ ਕਰ ਰਹੇ ਹਾਂ ਇੱਕ ਵਾਰੀ ਚਲਾ ਕੇ ਬਈ ਇਹਦਾ ਪ੍ਰੈਸ਼ਰ ਵਗੈਰਾ ਬਣਦਾ ਹੈ ਜਾਂ ਨਹੀਂ, ਕਿੰਨਾ ਕੁ ਬਣਦਾ, ਕਿਹੜੇ ਗੇਅਰ 'ਚ ਇਹ ਚੱਲੂਗਾ। ਉਸ ਤੋਂ ਬਾਅਦ ਆਪਾਂ ਇਹਦਾ ਟੈਂਕੀ ਵਗੈਰਾ ਦਾ ਸੋਚਾਂਗੇ ਬਈ ਟੈਂਕੀ ਇਹਦੀ ਕਿਵੇਂ ਫਿੱਟ ਕਰਨੀ ਹੈ, ਕਿੱਥੇ ਕਰਨੀ ਹੈ, ਕਿਹੋ ਜਿਹੀ ਲਿਆਉਣੀ ਹੈ। ਤਾਂ ਫਿਲਹਾਲ ਆਪਾਂ ਨੇ ਬਾਲਟੀ ਦੇ ਵਿੱਚ ਟੂਟੀ ਛੱਡੀ ਹੈ ਅਤੇ ਇਹਦਾ ਪੈਪ ਉੱਧਰ ਲਾਇਆ। ਉਸ ਤੋਂ ਬਾਅਦ ਹੁਣ ਆਪਾਂ ਟਰੈਕਟਰ 'ਤੇ ਰੋਟਾਵੇਟਰ ਧੋ ਕੇ ਦੇਖਦੇ ਹਾਂ। ਤਾਂ ਆਹ ਦੇਖੀਏ ਆਪਾਂ, ਇਹਦਾ ਪ੍ਰੈਸ਼ਰ ਵਧੀਆ ਬਣ ਰਿਹਾ ਅਤੇ ਸਾਫ਼ ਸਫਾਈ ਵੀ ਵਧੀਆ ਹੋ ਰਹੀ ਹੈ, ਧੋਤਾ ਵਧੀਆ ਜਾ ਰਿਹਾ। ਆਹ ਮੈਂ ਇਹਨੂੰ ਧੋਣ ਲੱਗ ਰਿਹਾ। ਪਾਈਪ ਲਿਆਂਦਾ ਆਪਾਂ ਨੇ, ਇਹ ਪਾਈਪ ਅਤੇ ਗੰਨ 750 ਰੁਪਈਏ ਦੀ ਪਈ ਹੈ ਅਤੇ ਪਾਈਪ ਪਿਆ ਇਹ ਆਪਣਾ 4500 ਰੁਪਈਏ ਦਾ। ਪ੍ਰੈਸ਼ਰ ਵੀ ਆਪਾਂ ਦੇਖ ਸਕਦੇ ਹਾਂ, ਵਧੀਆ ਪ੍ਰੈਸ਼ਰ ਬਣ ਰਿਹਾ ਇੱਥੇ ਤਾਂ ਹਾਲੇ। ਅਤੇ ਉਸ ਤੋਂ ਬਾਅਦ ਆਪਾਂ ਇਹਨੂੰ ਖੇਤ ਦੇ ਵਿੱਚ ਵੀ ਟੈਸਟ ਕਰਾਂਗੇ, ਕਿਉਂਕਿ ਉੱਥੇ ਪਾਈਪ ਵੀ ਡਬਲ ਹੋ ਜਾਣਾ ਅਤੇ ਬਾਕੀ ਲੋਡ ਵੀ ਦੇਖਦੇ ਹਾਂ ਇੰਜਣ ਕਿੰਨਾ ਕੁ ਲੈਂਦਾ, ਕਿੰਨਾ ਕੁ ਗਰਮ ਹੁੰਦਾ, ਉਹ ਸਾਰਾ ਕੁਛ ਆਪਾਂ ਇਸ ਤੋਂ ਬਾਅਦ, ਕਿਉਂਕਿ ਥੋੜ੍ਹਾ ਜਿਹਾ ਅੱਧਾ ਪੌਣਾ ਘੰਟਾ ਆਪਾਂ ਚਲਾ ਕੇ ਫਿਰ ਦੇਖਾਂਗੇ ਬਈ ਕੀ ਹਿਸਾਬ ਹੈ। ਤਾਂ ਪਹਿਲਾਂ ਇਹ ਆਪਾਂ ਨੇ ਚੌਥੇ ਗੇਅਰ 'ਚ ਚਲਾਇਆ, ਹੁਣ ਇਹ ਚੌਥੇ 'ਚ ਚੱਲ ਰਿਹਾ। ਪ੍ਰੈਸ਼ਰ ਇੱਥੇ ਹੀ ਬਹੁਤ ਵਧੀਆ। ਪ੍ਰੈਸ਼ਰ ਇਹਦਾ ਆਪਾਂ ਨੇ ਰੱਖਿਆ ਹੋਇਆ 20 ਤੋਂ 30 ਦੇ ਬਾਰ ਦੇ ਵਿਚਕਾਰ। ਅਤੇ ਇਸ ਦੇ ਨਾਲ ਹੀ ਚੱਕਰ ਜਿਹੜੇ ਹੈਗੇ ਉਹ ਮੋਟਰਸਾਈਕਲ ਵਾਲੀ ਚੱਕਰ ਨੇ ਇਹਦੇ, ਕਿਉਂਕਿ ਕੋਈ ਇਹਦੇ 'ਚ ਗਰਾਰੀ ਵਗੈਰਾ ਦੇ ਵਿੱਚ ਬਦਲਾਅ ਨਹੀਂ ਕੀਤਾ ਗਿਆ। ਮੋਟਰਸਾਈਕਲ ਵਾਲੀ ਉਹੀ ਅੱਗੇ ਗਰਾਰੀ ਹੈ ਅਤੇ ਪਿਛਲੇ ਪਾਸੇ ਮੋਟਰਸਾਈਕਲ ਵਾਲੀ ਗਰਾਰੀ ਹੀ ਆਪਾਂ ਨੇ ਇਹਦੇ ਉੱਪਰ ਫਿੱਟ ਕਰੀ ਹੈ। ਚੈਨ ਦੇ ਉੱਪਰ ਇਹ ਸਿਸਟਮ ਚੱਲ ਰਿਹਾ। ਹੁਣ ਆਪਾਂ ਗੇਅਰਾਂ ਦੀ ਗੱਲ ਕਰਦੇ ਹਾਂ ਤਾਂ ਪਹਿਲੇ ਗੇਅਰ ਦੇ ਵਿੱਚ ਤਾਂ ਬਹੁਤ ਜ਼ਿਆਦਾ ਰੇਸ ਦੇਣੀ ਪੈਂਦੀ ਹੈ, ਤਾਂ ਥੋੜ੍ਹਾ ਜਿਹਾ ਪ੍ਰੈਸ਼ਰ ਉੱਠਦਾ। ਦੂਸਰੇ ਦੇ ਵਿੱਚ ਵੀ ਇਹਦਾ ਪ੍ਰੈਸ਼ਰ ਨਹੀਂ ਬਣਦਾ ਅਤੇ ਤੀਜੇ ਗੇਅਰ ਦੇ ਵਿੱਚ ਇਹ ਬਹੁਤ ਵਧੀਆ ਚੱਲਦਾ। ਅਤੇ ਹਾਲਾਂਕਿ ਚੌਥੇ ਗੇਅਰ ਦੇ ਵਿੱਚ ਵੀ ਵਧੀਆ ਚੱਲਦਾ, ਪਰ ਚੌਥੇ ਦੇ ਵਿੱਚ ਜਦੋਂ ਅਸੀਂ ਇਹ ਲਗਭਗ 30-35 ਮਿੰਟ ਚਲਾ ਕੇ ਦੇਖਿਆ ਤਾਂ ਉਦੋਂ ਇਹ ਇੰਜਣ ਸੇਕ ਬਹੁਤ ਮਾਰਨ ਲੱਗ ਜਾਂਦਾ। ਤਾਂ ਇਹਦੇ ਲਈ ਵੀ ਮੈਨੂੰ ਲੱਗਦਾ ਵੀ ਇਹਦੇ ਉੱਪਰ ਆਪਾਂ ਨੂੰ ਇੱਕ ਛੋਟੀ ਜਿਹੀ ਪੱਖੀ ਲਾਉਣੀ ਪਊਗੀ, ਕਿਉਂਕਿ ਹੁਣ ਇਹ ਖੜ੍ਹਾ ਹੈ pump, ਇੱਕ ਜਗ੍ਹਾ ਦੇ ਉੱਤੇ ਪਿਆ, ਹਵਾ ਇਹਨੂੰ ਕਿਸੇ ਪਾਸਿਓਂ ਲੱਗ ਨਹੀਂ ਰਹੀ। ਚੱਲਦੇ ਮੋਟਰਸਾਈਕਲ ਨੂੰ ਹਵਾ ਲੱਗਦੀ ਰਹਿੰਦੀ ਹੈ ਅਤੇ ਉਹਦੇ ਨਾਲ ਉਹ ਕਿਉਂਕਿ ਏਅਰ ਕੂਲਡ ਇੰਜਣ ਹੋਣ ਕਰਕੇ ਇਹ ਠੰਡਾ ਹੁੰਦਾ ਰਹਿੰਦਾ। ਤਾਂ ਆਪਾਂ ਹੁਣ ਦੋ ਚੀਜ਼ਾਂ ਇਹਦੇ ਉੱਪਰ ਲਾ ਕੇ ਦੇਖਾਂਗੇ, ਇੱਕ ਟੈਂਕੀ ਪੈਟਰੋਲ ਦੀ ਦੇਖਦੇ ਹਾਂ ਕਿਹੜੀ ਫਿੱਟ ਬੈਠਦੀ ਹੈ ਅਤੇ ਦੂਸਰਾ ਆਪਾਂ ਇਹਦੇ ਉੱਪਰ ਲਾਵਾਂਗੇ ਪੱਖਾ ਇਹਨੂੰ ਠੰਡਾ ਕਰਨ ਵਾਸਤੇ। ਅਤੇ ਅਗਲਾ ਤਜਰਬਾ ਇਹਨੂੰ ਲਿਜਾ ਕੇ ਕਰਾਂਗੇ ਖੇਤ 'ਚ। ਵੀਡੀਓ 'ਚ ਬਣੇ ਰਹਿਣ ਲਈ ਬਹੁਤ ਬਹੁਤ ਸ਼ੁਕਰੀਆ ਜੀ। ਸਤਿ ਸ਼੍ਰੀ ਅਕਾਲ।